ਉਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਟਾਕਰਾ ਇੱਕ ਲੁਟੇਰੇ ਦੇ ਨਾਲ ਹੋ ਗਿਆ ਤੇ ਉਹਨਾਂ ਨੇ ਲੁੱਟ ਦਾ ਸਾਰਾ ਮਾਲ ਉਸ ਕੋਲੋਂ ਕਢਵਾ ਲਿਆ। ਜੀ ਹਾਂ, ਐਮਪਾਇਰ ਕਲੱਬ ਦੇ ਖਚਾ-ਖਚ ਭਰੇ ਕਮਰੇ ਦੇ ਵਿੱਚ ਦਿਲਚਸਪ ਕਿੱਸਾ ਸਾਂਝਾ ਕਰਦਿਆਂ ਡਗ ਫੋਰਡ ਨੇ ਦੱਸਿਆ ਕਿ ਬੀਤੇ ਜੁਲਾਈ ਮਹੀਨੇ ਦੌਰਾਨ ਉਹ ਕੁਝ ਬੂਟੇ ਲੈਣ ਹੋਮ ਡਿਪੂ ਵੱਲ ਗਏ। ਜਿਉਂ ਹੀ ਉਹ ਸਟੋਰ ਤੋਂ ਬਾਹਰ ਪਹੁੰਚੇ ਤਾਂ ਇੱਕ ਸ਼ਖਸ ਨੂੰ ਬੈਗ ਲੈ ਕੇ ਦੌੜਦੇ ਦੇਖਿਆ, ਜਿਸ ਦਾ ਪਿੱਛਾ ਸਟੋਰ ਮੈਨੇਜਰ ਅਤੇ ਸਿਕਿਉਰਿਟੀ ਵਾਲੇ ਕਰ ਰਹੇ ਸਨ। ਡਗ ਫੋਰਡ ਮੁਤਾਬਕ ਹਾਲੇ ਉਹ ਆਪਣੀ ਕਾਰ ਦੇ ਵਿੱਚੋਂ ਬਾਹਰ ਨਹੀਂ ਸਨ ਆਏ ਅਤੇ ਉਹਨਾਂ ਨੇ ਲੁਟੇਰੇ ਦਾ ਪਿੱਛਾ ਕਰਨ ਦਾ ਫੈਸਲਾ ਕੀਤਾ, ਪਰ ਸਟੋਰ ਮੈਨੇਜਰ ਅਤੇ ਸਿਕਿਉਰਿਟੀ ਵਾਲੇ ਨੇ ਅਜਿਹਾ ਕਰਨ ਤੋਂ ਰੋਕਿਆ। ਇਸ ਦੇ ਬਾਵਜੂਦ ਡਗ ਫੋਰਡ ਲੁਟੇਰੇ ਦੇ ਪਿੱਛੇ ਗਏ ਅਤੇ ਕੁਝ ਦੂਰ ਜਾ ਕੇ ਉਸ ਨੂੰ ਘੇਰ ਲਿਆ। ਪ੍ਰੀਮੀਅਰ ਦੇ ਦਿਲ ਦੀਆਂ ਧੜਕਣਾਂ ਤੇਜ਼ ਹੋ ਚੁੱਕੀਆਂ ਸਨ ਅਤੇ ਲੁਟੇਰੇ ਨੂੰ ਆਪਣਾ ਬੈਗ ਖਾਲੀ ਕਰਨ ਦੇ ਹੁਕਮ ਦੇ ਦਿੱਤਾ। ਡਗ ਫੋਰਡ ਨੇ ਵੀ ਕਿਹਾ ਕਿ ਜੇ ਬੈਗ ਖਾਲੀ ਨਾ ਕੀਤਾ ਤਾਂ ਕੁੱਟ ਖਾਣ ਵਾਸਤੇ ਤਿਆਰ ਹੋ ਜਾਵੇ। ਓਨਟਾਰੀਓ ਦੇ ਪ੍ਰੀਮੀਅਰ ਮੁਤਾਬਕ ਉਹ ਬਹੁਤ ਗੁੱਸੇ ਦੇ ਵਿੱਚ ਸਨ ਅਤੇ ਇਸ ਦੇ ਦੌਰਾਨ ਲੁਟੇਰੇ ਨੇ ਆਪਣੇ ਬੈਗ ਦੇ ਵਿੱਚੋਂ ਸਾਹ ਬਲੇਡ ਕੱਢ ਕੇ ਬਾਹਰ ਰੱਖ ਦਿੱਤਾ, ਜੋ ਉਸਨੇ ਸਟੋਰ ਦੇ ਵਿੱਚੋਂ ਚੋਰੀ ਕੀਤਾ ਸੀ।